ਹਾਂਜੀ YouTube ਤੇ ਸਾਡੇ ਚੈਨਲ ਨਾਲ ਜੁੜੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੇ ਹਾਂ ਗਹਿਰਾਈਆਂ ਦੇ ਵਿੱਚੋਂ ਸੱਚੀ ਕਰਕੇ ਮਾਣ ਮਹਿਸੂਸ ਕਰਦੇ ਹਾਂ ਜੋ ਹਰ ਰੋਜ਼ ਸਾਡੇ ਦੁਆਰਾ ਗਾਇਲ ਲੋਕ ਗੀਤਾਂ ਨੂੰ ਸੁਣਦੇ ਨੇ ਸਾਨੂੰ ਬਹੁਤ ਸੋਹਣੇ ਕੰਪਲੀਮੈਂਟ ਦਿੰਦੇ ਨੇ ਸਲਾਹਾਂ ਦਿੰਦੇ ਨੇ ਤੇ ਅਸੀਂ ਉਹਨਾਂ ਦੀਆਂ ਸਲਾਹਾਂ ਦੀ ਬਦੌਲਤ ਉਹਨਾਂ ਦੇ ਹੌਸਲੇ ਦੀ ਬਦੌਲਤ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ YouTube ਚੈਨਲ ਤੇ ਆ ਜਾਂਦੇ ਆਂ ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕਗੀਤ ਲੈ ਕੇ ਤੁਹਾਡੇ ਸਾਹਮਣੇ ਹੋਏ ਆਂ ਉਮੀਦ ਹੈ ਤੁਸੀਂ ਇਸ ਲੋਕਗੀਤ ਨੂੰ ਪਸੰਦ ਕਰੋਗੇ ਆਪ ਗਾਉਗੇ ਆਪਣੇ ਬੱਚਿਆਂ ਨੂੰ ਸਿਖਾਉਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕਗੀਤਾਂ ਨੂੰ ਪਹੁੰਚਾਉਗੇ ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ ਜੋਗੀ ਪੇ ਜਿੰਦੜੀ ਨੂੰ ਤਾਂਗਾਨੀ ਤਿੱਖੀਆਂ ਨੇਤ ਖੜੀ ਮੈਂ ਉਡੀ ਕਾਇਓ ਜੋਗੀ ਜੀ ਦੇ ਮਾਤੇ ਸਿਤਾਰਾ ਜੀ ਰੰਗਲਾ ਹੱਥ ਵੀ ਜੋਗੀ ਤੁਰੇ ਪਹਿਨੀ ਮਾਇ ਜਹਰਾਈ ਸੜੇ ਚੰਬਦੇ ਮਰੂਆਨੀ ਸਾਨੂ ਦਸੇਆ ਮੇ ਲੋਕ ਕੋ ਜੋਗੀ ਜੀ ਦੇ ਮ ਜੋ ਗਿਆ ਹੈ ਨੀ ਮਾਏ ਜਾ ਪਤਣਾ ਪੁੱਲ ਗੈ

শিয় মায় ডোড় ਕੀ ਆਇਓ ਜੋਗੀ ਜੀ ਦੇ ਮਤੇ ਸਿਤਾਰਾ ਜੀ ਰੰਗਲਾ ਹੱਥ ਜੋ ਗਿਆ ਨਹੀਂ ਮਾਇ ਜਾਵੇੜੇ ਮੈਂ ਤਾਂ ਨਿਮਨੇ ਮਲਾ ਲਏ ਜੀ ਫੇਰੇ ਸਾਡੇ ਤਨ ਮਨ ਵਸਿਆ ਆਇਓ ਜੋਗੀ ਜੀ ਦੇ ਮ Roll